ਅੱਜ ludhiana ਦੇ ਵਿੱਚ ਉਪ ਰਾਸ਼ਟਰਪਤੀ ਨੇ ਦੋ ਸਮਾਗਮਾਂ ਦੇ ਵਿੱਚ ਹਿੱਸਾ ਲੈਣਾ ਸੀ, ਪਰ ਹਵਾ ਦੇ ਵਿੱਚ ਪ੍ਰਦੂਸ਼ਣ ਅਤੇ ਵਿਜ਼ੀਬਿਲਟੀ ਘੱਟ ਹੋਣ ਕਾਰਨ ਉਹਨਾਂ ਦਾ ਜਹਾਜ਼ ਜਿਹੜਾ ਵਾ ਉਹ ਲੈਂਡ ਨਹੀਂ ਕਰ ਸਕਿਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਤਾਂ ਤੁਸੀਂ ਦੇਖ ਸਕਦੇ ਹੋ ਹਵਾ ਦੇ ਵਿੱਚ ਕਿਸ ਤਰ੍ਹਾਂ ਪ੍ਰਦੂਸ਼ਣ ਫੈਲਿਆ ਹੋਇਆ ਵਾ। ਵਿਜ਼ੀਬਿਲਟੀ ਜਿਹੜੀ ਆ ਘੱਟ ਹੋਣ ਕਾਰਨ ਉਹਨਾਂ ਦਾ ਜਹਾਜ਼ ਜਿਹੜਾ ਵਾ ਉਹ ਲੈਂਡ ਨਹੀਂ ਕਰ ਪਾਇਆ। ਇੱਥੇ ਦੱਸ ਦਿੰਦੇ ਕਿ ਅੱਜ ਉਪ ਰਾਸ਼ਟਰਪਤੀ ਜਗਦੀਪ ਧਨਖੜ ਦਾ ਦੋ ਸਮਾਗਮਾਂ ਦੇ ਵਿੱਚ ਸ਼ਿਰਕਤ ਕਰਨੀ ਸੀ। ਪਹਿਲਾ ਸਮਾਗਮ ਜਿਹੜਾ ਸੀਗਾ ਉਹ ਪੀਏਯੂ ਦੇ ਵਿੱਚ ਰੱਖਿਆ ਗਿਆ ਸੀਗਾ। ਦਿੱਲੀ ਏਅਰਪੋਰਟ ਤੋਂ ਜਹਾਜ਼ ਜ਼ਰੂਰ ਉੜਿਆ ਵਾ, ਪਰ ludhiana ਦੇ ਹਲਵਾਰਾ ਏਅਰਪੋਰਟ ਤੇ ਲੈਂਡ ਹੋਣਾ ਸੀਗਾ। ਉੱਥੇ ਵਿਜ਼ੀਬਿਲਟੀ ਘੱਟ ਹੋਣ ਕਾਰਨ ਉਹਨਾਂ ਦਾ ਜਹਾਜ਼ ਜਿਹੜਾ ਵਾ ਲੈਂਡ ਨਹੀਂ ਕਰ ਪਾਇਆ, ਜਿਸ ਕਰਕੇ ਦੋਨੇ ਸਮਾਗਮਾਂ ਦੇ ਵਿੱਚੋਂ ਸ਼ਿਰਕਤ ਜਿਹੜਾ ਵਾ ਨਹੀਂ ਕਰ ਰਹੇ ਨੇ। ਉਹਨਾਂ ਦੀ ਜਗ੍ਹਾ ਹੁਣ ਪੰਜਾਬ ਦੇ ਜੋ ਗਵਰਨਰ ਨੇ ਉਹ ਸਮਾਗਮਾਂ ਦੇ ਵਿੱਚ ਪਹੁੰਚੇ ਹੋਏ ਨੇ। ਪਹਿਲਾ ਸਮਾਗਮ ਦੱਸ ਦਿੰਦੇ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਚੱਲ ਰਿਹਾ ਵਾ, ਜਿੱਥੇ ਇੱਕ ਕਾਨਫਰੰਸ ਰੱਖੀ ਗਈ ਸੀਗੀ। ਉਹਨਾਂ ਕਾਨਫਰੰਸ ਦੇ ਵਿੱਚ ਹਿੱਸਾ ਲੈਣਾ ਸੀਗਾ, ਪਰ ਵਿਜ਼ੀਬਿਲਟੀ ਘੱਟ ਹੋਣ ਕਾਰਨ ਉਹਨਾਂ ਦਾ ਜਹਾਜ਼ ਨਹੀਂ ਉਤਰ ਪਾਇਆ। ਪਰ ਹੁਣ ਪੰਜਾਬ ਦੇ ਜੋ ਗਵਰਨਰ ਨੇ ਰਾਜਪਾਲ ਗੁਲਾਬ ਚੰਦ ਕਟਾਰੀਆ, ਉਹ ਹਿੱਸਾ ਲੈ ਰਹੇ ਨੇ। ਉਹਨਾਂ ਦੇ ਨਾਲ ਨਾਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹ ਸਮਾਗਮ ਦੇ ਵਿੱਚ ਹਿੱਸਾ ਲੈ ਰਹੇ ਨੇ। ਇਸ ਤੋਂ ਇਲਾਵਾ ਜੋ ਦੂਜਾ ਸਮਾਗਮ ਇੱਕ ਸਕੂਲ ਦੇ ਵਿੱਚ ਰੱਖਿਆ ਗਿਆ ਸੀਗਾ, ਜਿੱਥੇ ਸਤਪਾਲ ਮਿੱਤਲ ਨੈਸ਼ਨਲ ਅਵਾਰਡ ਤਹਿਤ ਇਨਾਮ ਵੰਡੇ ਜਾਣੇ ਸੀਗੇ। ਉਸ ਸਮਾਗਮ ਦੇ ਵਿੱਚ ਉਪ ਰਾਸ਼ਟਰਪਤੀ ਨੇ ਹਿੱਸਾ ਲੈਣਾ ਸੀਗਾ। ਉਸ ਸਮਾਗਮ ਦੇ ਵਿੱਚ ਵੀ ਉਹ ਨਹੀਂ ਪਹੁੰਚ ਸਕੇ। ਤਾਂ ਦੋਵੇਂ ਸਮਾਗਮਾਂ ਵਿੱਚ ਉਹ ਨਹੀਂ ਪਹੁੰਚ ਪਾ ਰਹੇ ਕਿਉਂਕਿ ਹਵਾ ਦੇ ਵਿੱਚ ਬਹੁਤ ਸਾਰਾ ਪੋਲਿਊਸ਼ਨ ਹੈਗਾ ਵਾ, ਵਿਜ਼ੀਬਿਲਟੀ ਘੱਟ ਹੈਗੀ ਆ, ਤਾਂ ਸਾਫ਼ ਜਿਹੜਾ ਹਾਈਵੇ, ਜਿਹੜਾ ਰਨਵੇ ਆ, ਉਹ ਨਹੀਂ ਦੇਖ ਪਾ ਰਹੇ ਸੀਗੇ, ਜਿਸ ਕਰਕੇ ਉਹਨਾਂ ਦਾ ਜਹਾਜ਼ ਜਿਹੜਾ ਵਾ ਲੈਂਡ ਨਹੀਂ ਕਰ ਪਾਇਆ। ਤਾਂ ਇਸ ਵਕਤ ਤੁਸੀਂ ਦੇਖ ਸਕਦੇ ਹੋ ਦੁਪਹਿਰ ਦਾ ਸਮਾਂ ਹੋ ਚੁੱਕਾ, ਪਰ ਹਲੇ ਵੀ ਜਿਹੜੀ ਆ ਵਿਜ਼ੀਬਿਲਟੀ ਘੱਟ ਹੈਗੀ ਆ, ਹਵਾ ਦੇ ਵਿੱਚ ਪ੍ਰਦੂਸ਼ਣ ਜਿਹੜਾ ਵਾ ਬਹੁਤ ਜ਼ਿਆਦਾ ਹੈਗਾ, ਅੱਖਾਂ ਦੇ ਵਿੱਚ ਜਲਨ ਹੋ ਰਹੀ ਆ, ਸਾਹ ਲੈਣ ਦੀ ਪ੍ਰੋਬਲਮ ਹੋ ਰਹੀ ਆ। ਤਾਂ ਇਹਨਾਂ ਕਾਰਨਾਂ ਕਰਕੇ ਹੀ ਅੱਜ ਉਪ ਰਾਸ਼ਟਰਪਤੀ ludhiana ਦੇ ਵਿੱਚ ਨਹੀਂ ਪਹੁੰਚ ਸਕੇ। ਦਿੱਲੀ ਤੋਂ ਉਹਨਾਂ ਦਾ ਜਹਾਜ਼ ਜ਼ਰੂਰ ਉੜਿਆ। ludhiana ਦੇ ਵਿੱਚ ਕਰੀਬ 10 ਵਜੇ ਉਹਨਾਂ ਦਾ ਜਹਾਜ਼ ਲੈਂਡ ਕਰਨਾ ਸੀਗਾ, ਪਰ ਵਿਜ਼ੀਬਿਲਟੀ ਘੱਟ ਹੋਣ ਕਾਰਨ ਉਹ ਹੁਣ ਜਹਾਜ਼ ਜਿਹੜਾ ਵਾ ਅੰਮ੍ਰਿਤਸਰ ਦੇ ਵਿੱਚ ਲੈਂਡ ਕਰਨਾ ਪਿਆ। ਇਸ ਤੋਂ ਬਾਅਦ ਉਹਨਾਂ ਦੇ ਜਿਹੜੇ ਸਮਾਗਮ ਸ਼ਿਰਕਤ ਕਰ ਰਹੇ ਨੇ। ਤਾਂ ਉੱਥੇ ਦੋਨਾਂ ਸਮਾਗਮਾਂ ਦੇ ਵਿੱਚ ਗੁਲਾਬ ਚੰਦ ਕਟਾਰੀਆ ਜਿਹੜੇ ਉਹ ਸਮਾਗਮ ਵਿੱਚ ਹਿੱਸਾ ਲੈ ਰਹੇ ਨੇ। ਪਰ ਅੱਜ ਜੋ ਉਪ ਰਾਸ਼ਟਰਪਤੀ ਨੇ ਉਹਨਾਂ ਦਾ ਦੌਰਾ ਸੀ, ਜਿਸ ਕਰਕੇ ਸੁਰੱਖਿਆ ਇੰਤਜ਼ਾਮ ਲੁਧਿਆਣਾ ਵਿੱਚ ਕੀਤੇ ਗਏ ਸੀਗੇ, ਪੂਰੇ ਰੂਟ ਜਿਹੜੇ ਨੇ ਡਿਵਾਈਡ ਕੀਤੇ ਗਏ ਸੀਗੇ, ਪਰ ਵਿਜ਼ੀਬਿਲਟੀ ਘੱਟ ਹੋਣ ਕਾਰਨ ਉਹਨਾਂ ਦਾ ਜਹਾਜ਼ ਜਿਹੜਾ ਵਾ ਉਹ ਲੈਂਡ ਨਹੀਂ ਕਰ ਪਾਇਆ। ਇੱਕ ਵਾਰ ਫਿਰ ਦੱਸ ਦਿੰਦੇ ਹਾਂ, ਉਪ ਰਾਸ਼ਟਰਪਤੀ ਅੱਜ ਲੁਧਿਆਣਾ ਦੇ ਵਿੱਚ ਪਹੁੰਚਣਾ ਸੀਗਾ। ਅੱਜ ਦੋ ਸਮਾਗਮ ਰੱਖੇ ਗਏ ਸੀ, ਦੋਨੇ ਸਮਾਗਮਾਂ ਦੇ ਵਿੱਚ ਉਹਨਾਂ ਨੇ ਸ਼ਿਰਕਤ ਕਰਨੀ ਸੀਗੇ, ਪਰ ਅੱਜ ਉਹ ਦੋਨੇ ਸਮਾਗਮਾਂ ਦੇ ਵਿੱਚ ਨਹੀਂ ਪਹੁੰਚ ਸਕਿਆ। ਸਵੇਰ ਤੋਂ ਹੀ ਇਸੇ ਤਰ੍ਹਾਂ ਵਿਜ਼ੀਬਿਲਟੀ ਮੌਸਮ ਦੇ ਵਿੱਚ ਬਣੀ ਹੋਈ ਆ। ਵਿਜ਼ੀਬਿਲਟੀ ਘੱਟ ਹੋਣ ਕਾਰਨ ਹਲਵਾਰਾ ਏਅਰਪੋਰਟ ਤੇ ਉਹਨਾਂ ਦਾ ਜਹਾਜ਼ ਜਿਹੜਾ ਵਾ ਉਹ ਲੈਂਡ ਨਹੀਂ ਕਰ ਸਕਿਆ, ਜਿਸ ਕਰਕੇ ਦੋਨੇ ਸਮਾਗਮਾਂ ਦੇ ਵਿੱਚ ਉਪ ਰਾਸ਼ਟਰਪਤੀ ਨਹੀਂ ਪਹੁੰਚ ਸਕੇ। ਤਾਂ ਦੋਨੇ ਸਮਾਗਮ ਜਿਹੜੇ ਨੇ ਉਹਨਾਂ ਦੇ ਰੱਦ ਹੋ ਚੁੱਕੇ ਨੇ। ਉਪ ਰਾਸ਼ਟਰਪਤੀ ਜਗਦੀਪ ਧਨਖੜ ਅੱਜ ਲੁਧਿਆਣਾ ਦੇ ਪੀਏਯੂ ਦੇ ਵਿੱਚ ਪਹੁੰਚਣਾ ਸੀ। ਉਸ ਤੋਂ ਪਹਿਲਾਂ ਉਹਨਾਂ ਨੇ ਹਲਵਾਰਾ ਏਅਰਪੋਰਟ ਤੇ ਉਹਨਾਂ ਦਾ ਸਵਾਗਤ ਰੱਖਿਆ ਗਿਆ ਸੀਗਾ, ਉੱਥੇ ਉਹਨਾਂ ਦਾ ਸਵਾਗਤ ਹੋਣਾ ਸੀਗਾ। ਉਸ ਤੋਂ ਬਾਅਦ ਪੀਏਯੂ ਦੇ ਵਿੱਚ ਇੱਕ ਸਮਾਗਮ ਦੇ ਵਿੱਚ ਹਿੱਸਾ ਲੈਣਾ ਸੀ, ਜਿੱਥੇ ਇੱਕ ਕਾਨਫਰੰਸ ਰੱਖੀ ਗਈ ਸੀਗੀ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਵੀ ਪਹੁੰਚੇ ਹੋਏ ਸੀਗੇ। ਉਹਨਾਂ ਤੋਂ ਇਲਾਵਾ ਪੰਜਾਬ ਦੇ ਗਵਰਨਰ ਜਿਹੜੇ ਨੇ ਉਹ ਉਸ ਸਮਾਗਮ ਦੇ ਵਿੱਚ ਪਹੁੰਚੇ ਹੋਏ ਸੀਗੇ। ਪਰ ਉਪ ਰਾਸ਼ਟਰਪਤੀ ਦਾ ਇੰਤਜ਼ਾਰ ਹੋਣ ਤੋਂ ਬਾਅਦ ਕਾਫੀ ਸਮਾਂ ਇੰਤਜ਼ਾਰ ਕਰਨਾ ਪਿਆ, ਜਿਸ ਕਰਕੇ ਸਮਾਗਮ ਵੀ ਜਿਹੜੇ ਆ ਲੇਟ ਸ਼ੁਰੂ ਹੋਏ ਨੇ, ਪਰ ਉਹਨਾਂ ਸਮਾਗਮਾਂ ਦੇ ਵਿੱਚ ਉਹ ਸ਼ਿਰਕਤ ਨਹੀਂ ਕਰ ਪਾਏ ਨੇ। ਤਾਂ ਇਹ ਵੱਡੀ ਖਬਰ ਆ ਕਿ ਅੱਜ ਹਵਾ ਦੀ ਵਿਜ਼ੀਬਿਲਟੀ ਘੱਟ ਹੋਣ ਕਾਰਨ ਉਹਨਾਂ ਦਾ ਜਹਾਜ਼ ਜੋ ਹੈ ਉਹ ਲੈਂਡ ਨਹੀਂ ਹੋ ਸਕਿਆ। ਮੌਸਮ ਦੇ ਵਿੱਚ ਖਰਾਬੀ ਆਉਣ ਕਰਕੇ ਉਹਨਾਂ ਦਾ ਜਹਾਜ਼ ਨਹੀਂ ਲੈਂਡ ਹੋ ਸਕਿਆ, ਤਾਂ ਜਿਸ ਕਰਕੇ ਸਮਾਗਮ ਜਿਹੜੇ ਨੇ ਉਹ ਲੇਟ ਚੱਲੇ ਨੇ। ਉਹਨਾਂ ਦੇ ਸਮਾਗਮ ਦੇ ਵਿੱਚੋਂ ਜਿੱਥੇ ਜੋ ਦੱਸਿਆ ਸੀਗਾ ਕਿ ਅਸੀਂ ਸਕੂਲ ਦੇ ਵਿੱਚ ਇੱਕ ਸਮਾਗਮ ਰੱਖਿਆ ਗਿਆ, ਹੁਣ ਉਹਨਾਂ ਦੀ ਜਗ੍ਹਾ ਜੋ ਰਾਜਪਾਲ ਨੇ ਉਹ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈ ਰਹੇ ਨੇ। ਇਸ ਤੋਂ ਇਲਾਵਾ ਜੋ ਪੰਜਾਬ ਖੇਤੀਬਾੜੀ ਵਿੱਚ ਪ੍ਰੋਗਰਾਮ ਹੋ ਰਿਹਾ ਵਾ, ਉਸ ਸਮਾਗਮ ਦੇ ਵਿੱਚ ਵੀ ਪੰਜਾਬ ਦੇ ਮੁੱਖ ਮੰਤਰੀ ਅਤੇ ਜੋ ਪੰਜਾਬ ਦੇ ਗਵਰਨਰ ਨੇ ਉਹ ਹਿੱਸਾ ਲੈ ਰਹੇ ਨੇ। ਤਾਂ ਦੋਨੇ ਸਮਾਗਮਾਂ ਦੇ ਵਿੱਚ ਜੋ ਉਪ ਰਾਸ਼ਟਰਪਤੀ ਨੇ ਜਿਨ੍ਹਾਂ ਨੇ ਪਹੁੰਚਣਾ ਸੀਗਾ ਉਹ ਨਹੀਂ ਪਹੁੰਚ ਸਕੇ, ਕਿਉਂਕਿ ਹਵਾ ਦੇ ਵਿੱਚ ਜੋ ਖਰਾਬੀ ਆ ਅਤੇ ਵਿਜ਼ੀਬਿਲਟੀ ਘੱਟ ਹੋਣ ਕਾਰਨ ਉਹ ਸਮਾਗਮਾਂ ਦੇ ਵਿੱਚ ਹਿੱਸਾ ਨਹੀਂ ਲੈ ਪਾਏ। ਦਿੱਲੀ ਏਅਰਪੋਰਟ ਤੋਂ ਉਹਨਾਂ ਦੇ ਜਹਾਜ਼ ਜ਼ਰੂਰ ਉੱਡਿਆ ਵਾ, ਲੁਧਿਆਣਾ ਦੇ ਵਿੱਚ ਜਦੋਂ ਲੈਂਡ ਕਰਨ ਲੱਗਾ ਤਾਂ ਵਿਜ਼ੀਬਿਲਟੀ ਘੱਟ ਹੋਣ ਕਾਰਨ ਜਹਾਜ਼ ਹਲਵਾਰਾ ਏਅਰਪੋਰਟ ਨਹੀਂ ਉਤਰ ਪਾਇਆ, ਜਿਸ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਜਿਹੜੀ ਆ ਉਹ ਲੈਂਡਿੰਗ ਕਰਾਉਣੀ ਪਈ। ਹੁਣ ਇਹ ਦੋਨੇ ਸਮਾਗਮਾਂ ਦੇ ਵਿੱਚੋਂ ਉਹ ਹਿੱਸਾ ਨਹੀਂ ਲੈ ਰਹੇ ਨੇ। ਤਾਂ ਇਹ ਵੱਡੀ ਖਬਰ ਆ। AQI ਲਗਾਤਾਰ ਜਿਹੜਾ ਵਾ ਤੁਹਾਨੂੰ ਦੱਸਿਆ ਕਿ ਉਹ ਵਧਿਆ ਹੋਇਆ ਵਾ, ਹਵਾ ਦੇ ਵਿੱਚ ਖਰਾਬੀ ਆ, ਪੋਲਿਊਸ਼ਨ ਬਹੁਤ ਜ਼ਿਆਦਾ ਵਾ, ਪਰਾਲੀ ਦੀ ਵੀ ਇੱਕ ਜਿਹੜੀ ਪੰਜਾਬ ਦੇ ਵਿੱਚ ਵੱਡੀ ਸਮੱਸਿਆ ਪਰਾਲੀ ਜਲ ਰਹੀ ਹੈ, ਜਿਸ ਕਰਕੇ ਇਹ ਵਿਜ਼ੀਬਿਲਟੀ ਜਿਹੜੀ ਆ ਉਹ ਘਟੀ ਹੋਈ ਹੈਗੀ ਆ। ਤਾਂ ਵਿਜ਼ੀਬਿਲਟੀ ਘੱਟ ਹੋਣ ਕਾਰਨ ਉਪ ਰਾਸ਼ਟਰਪਤੀ ਦਾ ਲੁਧਿਆਣਾ ਦੇ ਵਿੱਚ ਜਿਹੜੇ ਸਮਾਗਮ ਉਹਨਾਂ ਦੇ ਦੋ ਰੱਖੇ ਗਏ ਸੀਗੇ, ਦੋਨਾਂ ਸਮਾਗਮਾਂ ਦੇ ਵਿੱਚ ਸ਼ਿਰਕਤ ਕਰਨੀ ਸੀ, ਉਹਨਾਂ ਦੋਨਾਂ ਸਮਾਗਮਾਂ ਦੇ ਵਿੱਚ ਉਹ ਨਹੀਂ ਪਹੁੰਚ ਸਕੇ।